ਕਿਸਾਨੀ ਆਗੂ ਸਰਦਾਰ Jagjit Singh ji Dallewal ਇਸ ਟਾਈਮ ਤੇ ਮਰਨ ਵਰਤ ਤੇ ਬੈਠੇ ਆ। ਮੈਂ Punjab ਦੀ ਸਰਕਾਰ ਨੂੰ, ਮੈਂ ਸੈਂਟਰ ਦੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ, ਕਿਸਾਨਾਂ ਦੀਆਂ ਮੰਗਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਉਹਨਾਂ ਨੂੰ ਮੰਨੋ। ਹਰ ਇੱਕ ਵਿਗਿਆਨਿਕ ਇਸ ਦੁਨੀਆ ਦਾ ਇਸ ਟਾਈਮ ਤੇ ਮੰਨਦਾ ਕਿ ਇਸ ਦੁਨੀਆ ਦੀ ਅਗਲੀ ਲੜਾਈ ਪਾਣੀ ਤੇ ਰੋਟੀ ਦੀ ਹੋਊਗੀ। Punjab ਦੀ ਧਰਤੀ ਐਸੀ ਧਰਤੀ ਆ ਜਿਹਦੇ ਕੋਲ ਪਾਣੀ ਵੀ ਆ ਤੇ ਰੋਟੀ ਉਗਾਉਣ ਦੀ ਸ਼ਕਤੀ ਵੀ ਆ। ਇਹੋ ਹੀ ਇੱਕ ਕਾਰਨ ਆ ਕਿ ਹਰ ਇੱਕ ਇੰਡੀਆ ਦਾ ਕਾਰਪੋਰੇਟ ਘਰਾਣਾ ਇਸ ਟਾਈਮ ਤੇ Punjab ਦੀ ਧਰਤੀ ਨੂੰ ਮੱਲਣਾ ਚਾਹੁੰਦਾ, ਉੱਤੇ ਕਬਜ਼ਾ ਕਰਨਾ ਚਾਹੁੰਦਾ। ਜੇ ਅਸੀਂ Punjab ਨੂੰ ਬਚਾਉਣਾ ਚਾਹੁੰਦੇ ਹਾਂ ਤੇ ਕਿਸਾਨੀ ਨੂੰ ਬਚਾਉਣਾ ਇਸ ਟਾਈਮ ਤੇ ਬਹੁਤ ਜ਼ਰੂਰੀ ਆ। ਜੇ ਤੁਸੀਂ Punjab ਨੂੰ ਪਿਆਰ ਕਰਦੇ ਹੋ, ਇਕੱਠੇ ਹੋਣਾ ਬਹੁਤ ਜ਼ਰੂਰੀ ਆ। ਮੈਂ ਸੰਯੁਕਤ ਕਿਸਾਨ ਮੋਰਚੇ ਨੂੰ ਅਪੀਲ ਕਰਨਾ ਚਾਹੁੰਦਾ ਕਿ ਜੇ ਇਕੱਲੇ ਇਕੱਲੇ ਹੋ ਕੇ ਲੜਾਂਗੇ ਤੇ ਖੇਰੂ ਖੇਰੂ ਹੋ ਜਾਵਾਂਗੇ। ਜੇ ਅਸੀਂ Punjab ਨੂੰ ਪਿਆਰ ਕਰਦੇ ਹਾਂ, ਜੇ ਅਸੀਂ ਕਿਸਾਨੀ ਨੂੰ ਪਿਆਰ ਕਰਦੇ ਹਾਂ, ਤੇ ਟਾਈਮ ਆ ਗਿਆ ਕਿ ਅਸੀਂ ਇਕੱਠੇ ਹੋ ਜਾਈਏ। ਸਰਦਾਰ Jagjit Singh Dallewal ਨੂੰ ਬਚਾਉਣਾ ਸਾਡੇ ਸਾਰਿਆਂ ਦੀ ਰਿਸਪੌਂਸਿਬਿਲਟੀ ਆ। ਉਹ ਬੰਦੇ ਨੇ ਆਪਣੀ ਸਾਰੀ ਉਮਰ ਕਿਸਾਨੀ ਦੇ ਉੱਤੇ ਲਾ ਦਿੱਤੀ। ਠੀਕ ਆ, ਹੋ ਸਕਦਾ ਹਰ ਇੱਕ ਦੇ ਨਾਲ ਕੁਝ ਗੱਲਾਂ ਤੇ, ਹਰ ਇੱਕ ਗੱਲ ਤੇ ਆਪਣੀ ਗੱਲ ਸਹਿਮਤੀ ਨਹੀਂ ਹੋਣੀ, ਪਰ ਸਾਡਾ ਏਮ ਇੱਕੋ ਆ, ਸਾਡਾ ਗੋਲ ਇੱਕੋ ਆ, ਸਾਡੀ ਲੜਾਈ ਇੱਕ ਆ। ਸਾਡੀ ਲੜਾਈ ਆ ਕਿਸਾਨੀ ਨੂੰ ਬਚਾਉਣਾ ਆਪਣੇ Punjab ਦੇ ਲਈ। ਜੇ ਅਸੀਂ ਆਪਣੇ Punjab ਨੂੰ ਪਿਆਰ ਕਰਦੇ ਹਾਂ ਤੇ ਇਕੱਠੇ ਹੋ ਕੇ ਲੜੀਏ, Punjab ਦੀ ਲੜਾਈ ਲੜੀਏ। Punjab ਪਹਿਲਾਂ ਆਉਣਾ ਚਾਹੀਦਾ, ਮੈਂ ਜਿਹੜੀ ਆ ਮੈਂ ਬਾਅਦ ਵਿੱਚ। ਤੁਸੀਂ ਸਾਰੇ ਸਿਆਣੇ ਹੋ, ਮੈਨੂੰ ਹੋਰ ਗੱਲਾਂ ਕਰਨ ਦੀ ਲੋੜ ਨਹੀਂ, ਪਰ ਇਹ ਟਾਈਮ ਬਹੁਤ ਨਾਜ਼ੁਕ ਆ। ਸਾਡੀ ਟੀਮ ਨੇ ਪਿਛਲੇ ਤਿੰਨ ਸਾਲਾਂ ਤੋਂ ਬਹੁਤ ਕਿਸਾਨੀ ਆਗੂਆਂ ਨੂੰ ਬਹੁਤ ਕੋਲੋਂ ਵੇਖਿਆ, ਉਹਨਾਂ ਦੀ ਸਿਹਤ ਦੀ ਟੇਕ ਕੇਅਰ ਵੀ ਕੀਤੀ ਆ, ਤੇ ਮੈਂ ਇੰਨਾ ਹੀ ਕਹਿ ਸਕਦਾ ਕਿ ਇਹ ਨਾਜ਼ੁਕ ਦੀ ਘੜੀ ਆ। ਕਿਤੇ ਲੇਟ ਨਾ ਹੋ ਜਾਈਏ, ਇਕੱਠੇ ਹੋਈਏ, ਇਕੱਠੇ ਹੋ ਕੇ ਸੋਚੀਏ ਤੇ ਕਿਸਾਨੀ ਨੂੰ ਬਚਾਈਏ।